ਤਾਂ ਇੱਕ ਪਿੰਡ ਨੇ ਪ੍ਰਵਾਸੀ ਮਜ਼ਦੂਰਾਂ ਖਿਲਾਫ ਫਰਮਾਨ ਜਾਰੀ ਕੀਤਾ ਹੈ। ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਛੱਡਣ ਦੇ ਹੁਕਮ ਦਿੱਤੇ ਨੇ। ਨਾਭਾ ਦਾ ਪਿੰਡ ਹੈ ਚਹਿਲ, ਜਿੱਥੇ ਲੋਕਾਂ ਦੇ ਵੱਲੋਂ ਵੱਡਾ ਇਕੱਠ ਕਰਕੇ ਇਹ ਫਰਮਾਨ ਜਾਰੀ ਕੀਤਾ ਗਿਆ ਹੈ। ਪ੍ਰਵਾਸੀਆਂ ਨੂੰ ਕਿਹਾ ਕਿ ਤੁਸੀਂ ਪਿੰਡ ਛੱਡ ਕੇ ਜਾਓ। ਇਸ ਪਿੰਡ ਦੇ ਵਿੱਚ 4 ਤੋਂ 5000 ਪ੍ਰਵਾਸੀ ਮਜ਼ਦੂਰ ਕਿਰਾਏ ਦੇ ਉੱਪਰ ਰਹਿ ਰਹੇ ਨੇ, ਕਿਉਂਕਿ ਪਿੰਡ ਦੇ ਨਜ਼ਦੀਕ ਇੱਕ ਫੈਕਟਰੀ ਹੈ ਤੇ ਇਹ ਮਜ਼ਦੂਰ ਉਸ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹਨਾਂ ਪ੍ਰਵਾਸੀ ਮਜ਼ਦੂਰਾਂ ਕਰਕੇ ਪਿੰਡ ਦੇ ਵਿੱਚ ਕ੍ਰਾਈਮ ਬਹੁਤ ਜ਼ਿਆਦਾ ਵਧਿਆ ਹੈ। ਪਿੰਡ ਦੇ ਲੋਕ ਨੇ ਜਿਹੜੇ ਉਹ ਦੇਰ ਰਾਤ ਘਰੋਂ ਬਾਹਰ ਨਹੀਂ ਨਿਕਲ ਸਕਦੇ ਤੇ ਇਹਨਾਂ ਲੋਕਾਂ ਕਰਕੇ ਹੀ ਕ੍ਰਾਈਮ ਹੈ ਜਿਹੜਾ ਉਹ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵਧਿਆ। ਤਾਂ ਇਹ ਤਰਕ ਹੈ ਜਿਹੜਾ ਪਿੰਡ ਵਾਸੀਆਂ ਦੇ ਵੱਲੋਂ ਦਿੱਤਾ ਗਿਆ। ਇੱਕ ਫਰਮਾਨ ਹੈ ਜਿਹੜਾ ਉਹ ਜਾਰੀ ਕੀਤਾ ਗਿਆ, ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਛੱਡਣ ਦੇ ਹੁਕਮ ਨੇ ਜਿਹੜੇ ਉਹ ਦਿੱਤੇ ਗਏ ਨੇ। ਤਾਂ 4 ਤੋਂ 5000 ਪ੍ਰਵਾਸੀ ਮਜ਼ਦੂਰ ਉਸ ਪਿੰਡ ਦੇ ਵਿੱਚ ਕਿਰਾਏ ਦੇ ਉੱਪਰ ਰਹਿ ਰਹੇ ਨੇ, ਕਿਉਂਕਿ ਪਿੰਡ ਦੇ ਨਜ਼ਦੀਕ ਇੱਕ ਫੈਕਟਰੀ ਹੈ ਤੇ ਉਸੇ ਫੈਕਟਰੀ ਦੇ ਵਿੱਚ ਇਹ ਪ੍ਰਵਾਸੀ ਮਜ਼ਦੂਰ ਨੇ ਜਿਹੜੇ ਕੰਮ ਕਰ ਰਹੇ ਨੇ। ਤਾਂ ਪਿੰਡ ਵਾਲਿਆਂ ਨੇ ਪਿੰਡ ਛੱਡਣ ਦਾ ਤਰਕ ਇਹ ਦਿੱਤਾ ਹੈ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਕਰਕੇ ਪਿੰਡ ਦੇ ਵਿੱਚ ਕ੍ਰਾਈਮ ਆ ਜਿਹੜਾ ਉਹ ਕਾਫੀ ਜ਼ਿਆਦਾ ਵਧਿਆ। ਹਾਲਾਂਕਿ ਪਿੰਡ ਵਾਸੀਆਂ ਦੇ ਵੱਲੋਂ, ਕਈ ਪਿੰਡ ਵਾਸੀ ਇਹੋ ਜਿਹੇ ਨੇ ਜਿਨ੍ਹਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਹੈ। ਹਾਲਾਂਕਿ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਸਾਨੂੰ ਪਿੰਡ ਛੱਡਣ ਦੇ ਲਈ ਨਾ ਕਹੋ। ਤਾਂ ਪੁਲਿਸ ਦੇ ਵੱਲੋਂ ਮੌਕੇ ਤੇ ਜਾ ਕੇ ਮਾਮਲਾ ਸ਼ਾਂਤ ਕਰਵਾਇਆ ਗਿਆ। ਤਾਂ ਪੂਰਾ ਵੱਡਾ ਇਕੱਠ ਆ ਜਿਹੜਾ ਪਿੰਡ ਵਾਸੀਆਂ ਦੇ ਵੱਲੋਂ ਕੀਤਾ ਗਿਆ ਤੇ ਉਸੇ ਇਕੱਠ ਦੇ ਵਿੱਚ ਇਹ ਫਰਮਾਨ ਜਾਰੀ ਕੀਤਾ ਗਿਆ ਹੈ। ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਛੱਡਣ ਦੇ ਹੁਕਮ ਨੇ ਜਿਹੜੇ ਉਹ ਦਿੱਤੇ ਗਏ ਨੇ। ਤਾਂ ਨਾਭਾ ਦਾ ਪਿੰਡ ਹੈ ਚਹਿਲ, ਜਿੱਥੇ 4 ਤੋਂ 5000 ਪ੍ਰਵਾਸੀ ਮਜ਼ਦੂਰ ਪਿੰਡ ਦੇ ਵਿੱਚ ਕਿਰਾਏ ਤੇ ਰਹਿ ਰਹੇ ਨੇ, ਕਿਉਂਕਿ ਪਿੰਡ ਦੇ ਨਜ਼ਦੀਕ ਇੱਕ ਫੈਕਟਰੀ ਹੈ ਤੇ ਉਸੇ ਫੈਕਟਰੀ ਦੇ ਵਿੱਚ ਇਹ ਮਜ਼ਦੂਰ ਕੰਮ ਕਰ ਰਹੇ ਨੇ। ਤਾਂ ਇਸ ਫਰਮਾਨ ਦਾ ਤਰਕ ਪਿੰਡ ਵਾਸੀਆਂ ਦੇ ਵੱਲੋਂ ਇਹ ਦਿੱਤਾ ਗਿਆ ਹੈ ਕਿ ਪ੍ਰਵਾਸੀ ਮਜ਼ਦੂਰ ਆਉਣ ਕਰਕੇ ਹੀ ਪਿੰਡ ਦੇ ਵਿੱਚ ਕ੍ਰਾਈਮ ਬਹੁਤ ਜ਼ਿਆਦਾ ਵਧਿਆ ਹੈ। ਪਿੰਡ ਦੀਆਂ ਔਰਤਾਂ ਨੇ ਜਿਹੜੀਆਂ ਉਹ ਦੇਰ ਰਾਤ ਘਰੋਂ ਬਾਹਰ ਨਹੀਂ ਨਿਕਲਦੀਆਂ। ਜਿਵੇਂ ਹੀ ਦਿਨ ਛਿਪਦਾ ਤਾਂ ਉਸ ਤੋਂ ਬਾਅਦ ਲੋਕਾਂ ਦਾ ਨਿਕਲਣਾ ਪਿੰਡ ਦੇ ਵਿੱਚ ਔਖਾ ਹੋ ਜਾਂਦਾ ਹੈ, ਕਿਉਂਕਿ ਪਿੰਡ ਦੇ ਵਿੱਚ ਇਹਨਾਂ ਪ੍ਰਵਾਸੀ ਮਜ਼ਦੂਰਾਂ ਕਰਕੇ ਕ੍ਰਾਈਮ ਬਹੁਤ ਜ਼ਿਆਦਾ ਵਧਿਆ ਹੋਇਆ। ਤਾਂ ਪਿੰਡ ਦੇ ਵਿੱਚ ਵੱਡਾ ਇਕੱਠ ਆ ਜਿਹੜਾ ਉਹ ਕੀਤਾ ਗਿਆ ਤੇ ਉਸੇ ਇਕੱਠ ਦੇ ਵਿੱਚ ਇਹ ਫਰਮਾਨ ਜਾਰੀ ਕੀਤਾ ਗਿਆ। ਤਸਵੀਰਾਂ ਦੇਖ ਸਕਦੇ ਹੋ ਕਿ ਸਾਰੇ ਪਿੰਡ ਦੇ ਲੋਕ ਨੇ ਜਿਹੜੇ ਉੱਥੇ ਬੈਠੇ ਨੇ। ਹਾਲਾਂਕਿ ਕਈ ਲੋਕਾਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਆ ਜਿਹੜਾ ਉਹ ਵੀ ਕੀਤਾ ਗਿਆ, ਪਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਇਸ ਫਰਮਾਨ ਦੀ ਹਾਮੀ ਆ ਜਿਹੜੀ ਭਰੀ ਗਈ ਹੈ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚੋਂ ਕੱਢਣਾ ਚਾਹੀਦਾ ਹੈ, ਉਹਨਾਂ ਨੂੰ ਪਿੰਡ ਛੱਡ ਕੇ ਜਾਣਾ ਚਾਹੀਦਾ ਹੈ।
ਆਪਾਂ ਨੇ ਥੋੜੀ ਭਰੇ ਨੇ ਉਹ।
ਉੱਪਰ ਦੀ ਪੈ ਰਿਹਾ ਪਾਣੀ।
ਠੀਕ ਹੈ ਨਹੀਂ? ਉਹ ਥੋੜੇ ਪਾਣੀ ਦਾ ਨਿਕਾਸ ਨਹੀਂ ਯਾਰ ਕੋਈ ਹੈਗਾ। ਕਿਹੜਾ ਤੁਹਾਨੂੰ ਮਾਧੋ ਵਾਲਾ ਇੱਕ ਮਿੰਟ ਉਧਰ ਚੋਈ ਚ ਪਾਣੀ ਪਾ ਕੇ ਦੇ ਦਿੰਦਾ? ਕੋਈ ਨਹੀਂ ਦਿੰਦਾ ਹੈਗਾ ਤੁਹਾਨੂੰ ਪਾਣੀ। ਉਹ ਪ੍ਰਦੂਸ਼ਣ ਬਣਾਤਾ ਇਹਨਾਂ ਨੇ। ਕੱਲ ਨੂੰ ਥੋੜੇ ਘਰਾਂ 'ਚ ਵੜ ਕੇ ਤੁਹਾਨੂੰ ਕੁੱਟਣ ਲੱਗ ਗਏ, ਫੇਰ ਚੰਗੇ ਰਹੋਗੇ?
ਆ ਕੁੱਟਿਆ ਇੱਕ ਬੰਦਾ ਮਾਰਤਾ।
ਹੈਂ? ਉਹ ਭਈਆ ਗੱਲ ਸੁਣੋ, ਇਹਨਾਂ ਦਾ ਹੀ ਭਾਈ ਦੀ ਜਾਂਦੇ ਨੂੰ ਨੂਰਪੁਰੇ ਢਾਹ ਕੇ ਦਾਤ ਮਾਰਿਆ ਉਹਦੇ, ਫੇਰ ਕੀ ਕਿਸੇ ਨੇ ਕੀ ਕਰ ਲਿਆ? ਅੱਜ ਚਾਰ ਬੰਦੇ ਇਕੱਠੇ ਹੋਏ ਨਾਲ ਤੁਹਾਨੂੰ ਦਿਖਦੇ ਨਹੀਂ ਹੈਗੇ।
ਨਹੀਂ, ਕੱਲ ਨੂੰ ਕਿਸੇ ਪੰਜਾਬੀ ਦਾ ਮੁੰਡਾ ਮਰ ਗਿਆ, ਮਗਰੋਂ ਤਾਂ ਚੱਕੇਂਗੇ ਫਿਰ ਤੁਸੀਂ ਇਹ? ਫੇਰ ਉੱਠਣਗੇ।
ਅੱਖਾਂ ਕੱਢਣ ਲੱਗ ਗਏ ਇਹ, ਤੁਹਾਨੂੰ ਗੱਲ ਨਹੀਂ ਆਉਣ ਦਿੰਦੇ ਹੈਗੇ। ਮੂਹਰੇ ਗੱਲ ਕਰਨ ਲੱਗ ਜਾਓ, ਜਾ ਕੇ ਗਲ ਨੂੰ ਪੈਂਦੇ ਨੇ।
ਇਹ ਨਹੀਂ ਆਪਣੇ ਪਿੰਡ
ਇਹ ਰੋਟੀ ਪਾਣੀ ਆ, ਰੋਟੀ ਪਾਣੀ ਤੁਹਾਨੂੰ ਇਹਨਾਂ ਨੇ ਦਿੱਤਾ ਅੱਗੇ।
ਪਹਿਲਾਂ ਵੀ ਤਾਂ ਕਿਤੋਂ ਖਾਂਦੇ ਸੀ ਰੋਟੀ, ਪਹਿਲਾਂ ਕਿਤੇ ਹੁਣ ਤੁਸੀਂ ਭੁੱਖੇ ਮਰਦੇ ਸੀ।
ਗੱਲ ਆ, ਤੁਹਾਨੂੰ ਸ਼ੰਭੂ ਤੋਂ ਚੱਕ ਕੇ ਮਾਰਿਆ, ਕੱਲ ਨੂੰ ਤੁਹਾਨੂੰ ਤੁਹਾਡੇ ਪਿੰਡ ਦੇ ਵਿੱਚੋਂ ਧੱਕੇ ਦੇ ਕਰ ਦੇਣਗੇ, ਕਰ ਲਓ ਜਿਹੜਾ ਕੁਛ ਕਰਨਾ।
ਭਾਈ 1 ਤਰੀਕ ਤੱਕ ਆ ਯਾਰ, ਉਸ ਤੋਂ ਬਾਅਦ ਆਪਾਂ ਜਾਣੀਏ ਸਾਡਾ ਕੰਮ। ਹਾਂ,
ਸਾਨੂੰ ਜਿੱਥੇ ਤੱਕ ਪਹੁੰਚ ਕਰਨੀ ਪਊ ਬਈ ਕਰਾਂਗੇ, ਜਿਹੜੀ ਗੱਲ ਆ।
ਪਹੁੰਚ ਕਰਾਂਗੇ।
ਸਭ ਕੁਛ।
ਪਾਣੀ
ਦਿਖਾ ਦੇ ਕਿਹਦੇ ਆ, ਜਦੋਂ ਕੱਢਾਂਗੇ ਦਿਖਾ ਦੀ। ਜੇ ਜਦੋਂ 100 ਜੁੱਤੀ ਮਾਰੀ ਹੋਵੇ ਤੇ ਭਈਆ ਹੋਵੇ।
ਖੜ ਜਾ, ਉਹਦੀ ਜ਼ਿੰਮੇਵਾਰੀ ਆ ਵੀਰੇ।
ਸਾਡਾ ਕੰਮ ਕਰਦੇ ਫੈਕਟਰੀ
ਓਏ ਹੈਲੋ,
ਜੀਰੀ ਲਾਉਣ ਕਰੀ ਜਾਂਦੇ ਹੋ।
ਜਿਹੜੇ ਜ਼ਿਮੀਂਦਾਰ ਦਾ ਭਈਆ ਰੱਖਿਆ ਵਾ ਉਹਦੀ ਆਪ ਜ਼ਿੰਮੇਵਾਰੀ ਆ, ਉਹ ਇੱਕ ਤਾਂ ਬੰਦਾ ਰੱਖਿਆ ਵਾ ਉਹਦਾ।
ਜਾਂਦਾ ਹੁੰਦਾ ਮੁੜ ਕੇ ਆਉਂਦਾ
ਵਿੱਕੀ 2 ਮਿੰਟ ਖੜਾ। ਜ਼ਿਮੀਂਦਾਰ ਜੀ ਪੈਸੇ ਦੇ ਕੇ ਉਹ ਕੰਮ ਕੇ ਪੈਸੇ ਦਿੰਦਾ, ਮਿਲਣ ਨਹੀਂ ਕਰਦਾ, ਉਹ ਉਹਦਾ ਘਰੇ ਕੰਮ ਕਰਦਾ।
ਉਹ ਵੀ ਛੱਡ ਤੂੰ।
ਬਹਿਸ ਨਾ ਕਰੋ, ਬਸ ਆਪਣਾ ਹੋ ਗਿਆ, ਬਹਿਸ ਨਾ ਕਰੋ।
ਅਸੀਂ ਜੀਰੀ ਦੀ ਗੱਲ ਕਰਦਾ, ਅਸੀਂ ਭਈਆ ਪਾਉਂਦੇ ਪਿੰਡ 'ਚ, ਪਿੰਡ ਦੀਆਂ ਬੀਬੀਆਂ ਪਾਉਂਦੀਆਂ ਜੀਰੀਆਂ ਪਿੰਡ 'ਚ। ਮੈਂ ਪੈਸਾ ਗੱਲ
ਵਿੱਕੀ ਯਾਰ ਮੇਰੀ ਸੁਣ,
ਫੇਰ ਸਾਡੇ ਜਵਾਕਾਂ ਨੂੰ ਦੇ ਦੋ ਕਹਾਂ।
ਜ਼ਿਮੀਂਦਾਰ ਜਿਹੜਾ ਭਈਆ ਹੁੰਦਾ ਉਹ ਪੈਸੇ ਦਿੰਦੇ ਆਪਾਂ, ਲੈਂਦੇ ਨਹੀਂ ਹੈਗੇ ਉਹ ਤੋਂ। ਉਹਦਾ ਕੰਮ ਕਰਦਾ ਯਾਰ ਘਰ 'ਚ।
ਪਹਿਲਾਂ ਮੇਰੀ ਗੱਲ ਸੁਣੋ, ਜਿੱਥੇ ਹੁਣ ਦੇਖੋ ਪਿਸ਼ਾਬ ਕਰਦੇ ਸੀ ਉੱਥੇ ਤੁਹਾਨੂੰ ਕੀ ਤਕਲੀਫ ਹੋਈ ਸੀ?
ਤੁਸੀਂ ਹਰ ਟਾਈਮ ਗੁਰਦੁਆਰੇ ਕੋਲ ਰਹਿੰਦੇ।
ਨਹੀਂ ਤੇ ਪੰਜਾਬੀ ਵਿੱਚ ਤਕਲੀਫ ਤਾਂ ਹੋਈ ਸੀ, ਉਹ ਜਿਹਦੇ ਘਰੇ ਬੈਠਣਾ ਉਹ ਤਕਲੀਫ ਨਹੀਂ।
ਪੰਜਾਬੀ ਕਰਦਾ ਸੀਗਾ।
ਨਹੀਂ ਕਰਦਾ ਤਾਂ ਹੈਗਾ ਸੀ, ਤਕਲੀਫ ਤਾਂ ਹੋਈ ਸੀ।
ਨਹੀਂ ਜੇ ਕਿਸੇ ਭਈਏ ਨਾਲ ਸੈਰ ਕਰਦੀ ਤੀਵੀਂ ਦੇ ਖਿਲਾਫ ਫੜ ਲਿਆ, ਤੂੰ ਜ਼ਿੰਮੇਵਾਰ ਆ?
ਬਸ ਆਪਾਂ ਯਾਰ ਜਿਹੜੀ ਗੱਲ ਕਰਦੇ ਆਪਾਂ ਕਹਿੰਦੇ ਨਹੀਂ ਬੈਠਣਾ ਆਪਣੀ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹਿ ਜਾਓ, ਬਹਿ ਜਾਓ। ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਉਹ ਪੰਚਾਇਤ ਦਾ ਚੱਲ ਤੂੰ ਦੀ ਨਹੀਂ ਭਾਈ ਨਾ, ਠੀਕ ਆ ਯਾਰ, ਇਹ ਚੁੱਪ ਕੇ ਬੈਠੇ ਵੀ
ਉਹ ਚੁੱਪ ਵੀਰੇ, ਚੁੱਪ। ਨਾਲੇ ਕਹਿੰਦੂ ਆਪਾਂ ਤਾਂ ਪੈਸੇ ਦਿੰਦੇ ਆ, ਉਹਨਾਂ ਤੋਂ ਲੈਂਦੇ ਥੋੜੀ ਆ ਯਾਰ, ਕੰਮ ਕਰਾਉਨੇ ਆ। ਇਹ ਕਿਹੜੀ ਗੱਲ ਹੈ? ਉਹ ਚੁੱਪ ਚੁੱਪ ਓਏ।
ਹੁਣ ਤੁਸੀਂ ਬਹਿ ਜਾਓ ਥੱਲੇ, ਬਹਿ ਜਾਓ, ਬਹਿ ਜਾਓ। ਹੁਣੇ ਆ ਮੁੰਡੇ ਨੇ ਦੱਸਿਆ ਕੋਈ ਝੂਠ ਬੋਲਦਾ? ਇਹਦੇ ਰਾਤ ਨੂੰ ਹੋਲੀ ਖੇਡਣ ਵਾਰ ਸੱਚ ਬੋਲਦਾ, ਉਹਨੂੰ ਬੋਲਣੇ ਨਹੀਂ ਦਿੰਦੇ। ਤੂੰ ਐ ਦੱਸ, ਇੱਕ ਬੰਦਾ ਇਕੱਲਾ ਹੀ ਬੜਾ ਹੋ ਜਾਊਗਾ? ਹੁਣ ਜੇ ਰਾਤ ਨੂੰ ਇਹਦੇ ਚਾਰ ਬੰਦੇ ਨੇ ਭੱਜੇ ਨੇ, ਉਧਰ ਵੀ ਇਹੀ ਕੁਝ ਹੋ ਰਿਹਾ।